ਹਾਂਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਤੇ ਸਾਡੀ ਦੁਕਾਨ ਸਿਤਾਰਾ પેટ્રોલ ਪੰਪਰੇ ਸਾਹਮਣੇ ਪੈਜ ਜਾਂਦੀ ਹੈ ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਨਾ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜੋ ਕੋਈ ਝਗੜਾ ਇਹਨਾਂ ਦਾ ਝਗੜਾ ਵਗੈਰਾ ਹੋਇਆ ਹੋਵੇ ਤੇ ਇਹ ਜਾਣ ਪੁੱਜ ਕੇ ਨਾ ਗੱਡੀਆਂ ਥੱਲੇ ਆ ਕੇ ਸਾਈਡ ਕਰ ਦਿੰਦੇ ਆ ਆਪਣੀ ਤੇ ਇਹਨਾਂ ਦੇ ਗੱਲ 'ਚ ਪਰਣਾ ਵੀ ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਦੀ ਗੱਡੀ ਵੱਲੋਂ ਭਜੇ ਆ ਕਿਸੇ ਗੱਡੀ ਥੱਲੇ ਆਨ ਨੂੰ ਤੇ ਮਹਾਮਹਾ ਇਹਨਾਂ ਦਾ ਬਚਾਵਾ ਹੋਇਆ ਉਹ ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗੱਲ 'ਚ ਜਿਹੜਾ ਪਰਣਾ ਹੀ ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗੱਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਹੀ ਇਹਨਾਂ ਦਾ ਫਿਰ ਪਰਨੇ ਦੇ ਸਾਈਡ 'ਚ ਰੱਖੋ ਤਿੰਨ ਚੌਹਾਂ ਗੱਡੀਆਂ ਥੱਲੇ ਆਉਣ ਲੱਗੇ ਸੀ ਨਾਲੇ ਇਦਾਂ ਕਰ ਰਹਣਾ ਤਿੰਨ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਦੇ ਕੋਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਨੇ ਉਹਨੂੰ ਨਾਲ ਭਾਲਦਾ ਉਹ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਨੇ ਆਪਣੇ ਥਾਣੇ ਤੇ ਘਰੋਂ ਕੋਈ ਆਪਣਾ ਦੱਸ ਦੇਣੀ ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕੰਨਵਾਂ ਲੱਗੇ ਡਾਕਰੇ ਆ 60 ਲੱਗੀ ਆ ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਸਾਡੀ ਨਾਲ ਲੜਿਆ ਤੇ ਮੈਂ ਲੜ ਕੇ ਆਇਆ ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ ਇਹ ਪਿੰਡ ਵਾਲਿਆਂ ਦੱਸਿਆ ਨਾ ਕਿ ਕਦੀ ਲੜਦੇ ਨਹੀਂ ਇਹ ਗੱਲ ਹੋਈ ਆ ਤੇ ਅਸੀਂ 112 ਦੇ ਫੋਨ ਕੀਤਾ ਤੇ ਪੁਲਿਸ ਆ ਗਈ ਆ ਤੇ ਉਹਨਾਂ ਨੂੰ ਪੁਲਿਸ 112 ਆਪਣੀ ਗੱਡੀ ਚ ਭਾਲ ਕੇ ਦਾ ਨਾਮ ਲੈ ਕੇ ਚੱਲ ਗਏ ਬਸ ਇਹ ਗੱਲ ਬਾਤ ਇਹ ਐਸਐਸ ਸਰਕਿਟ ਰੱਖਿਆ ਪੁਲਿਸ ਤੇ ਜੀ ਅਸੀਂ ਤੇਲਪਾਣ ਜਾ ਰਹੇ ਸੀ ਪੁਲਿਸ ਲੈਣ ਚ ਕਾਨਵਾ ਤੋਂ ਥੋੜੇ ਅੱਗੇ-ਅਗੇ ਜਿੱਤੇ ਸੀਤਾ RAM ਦਾ ਪੈਟਰੋਲ ਪੰਪ ਆ ਉਹਦੇ ਸਾਹਮਣੇ ਨਹੀਂ ਨਹੀਂ ਆਪਣੇ ਸਿਟੀ ਨੂੰ ਹਾਂ ਹਾਂਜੀ ਸੀਤਾ RAM ਦਾ ਪੈਟਰੋਲ ਤੋਂ ਦੇ ਅਪੋਜੀਟ ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਨਾਹ ਹਨ ਹਤ ਦਿੱਤਾ ਮੜਾ ਕਾਲਾ ਨੌਰ ਦਾ ਹੀ ਉਹਨਾਂ ਦਾ ਵੀ ਇਹ ਬਜ਼ੁਰਗ ਜਿਹੜਾ ਗੱਡੀ ਥੱਲੇ ਆਉਂਦਾ ਮੇਰੇ ਗੱਡੀ ਥੱਲੇ ਆ ਚਲਿਆ ਹੀ ਉਹਨਾਂ ਫੜਕੇ ਦੇ ਇੱਕ ਸਾਈਡ ਦੇ ਬਾਹਲੇ ਆਏ ਨੂੰ ਤੇ ਇਹਨੂੰ ਆਂਦੇ ਵੀ ਏਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਾਹਲੇ ਗੱਡੀ ਜਿਹਦਾ ਛਿਟੀ ਲਾ ਕੇ ਛਿਟੀ ਫਿਰ ਉਹਨਾਂ ਦੇ ਵੀ ਜ਼ਖਮੀ ਆ ਬਾਹ ਦੇ ਛੱਟ ਲੱਗੀ ਉਹਦੇ ਫਿਰ ਅਸੀਂ ਉੱਥੋਂ ਮਾਂਦੇ ਹਸਪੀਟਲ ਲੈ ਜੇ ਸਰਕਾਰੀ ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ ਉਹਦੀ ਪਛਾਣ ਹੋ ਗਈ ਹੈ ਕੌਣ ਹੈ ਉਹ ਬੰਦਾ ਕੀ ਨਾ ਰਜਿੰਦਰ ਸਿੰਘ ਸਿਸਰੇ ਪਿੰਡ ਸਿਸਰਾ ਦਾ ਸਿਆਣ ਨੇ ਤੇ ਕੋਲੋਂ ਆ ਪੈਣੀ ਮੀਆਂ ਖਾਣ ਲੱਗਦੀ ਹਾਂ ਜੀ ਜੀ ਪਿੰਡ ਸੀ ਸਰਾਤ ਉਹ ਘਰਦਿਆਂ ਨੂੰ ਇਨਫਾਰਮ ਕਰਤਾ ਹਾਂ ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ ਉਹਦੇ ਤਾਂ ਹੀ ਫੋਨ ਕੀਤਾ ਉਹ ਆਂਦੇ ਵੀ ਮੈਂ ਅੱਜ ਬਾਹਰ ਆ ਜਦੋਂ ਮੈਂ ਜਾਣਾ ਤੇ ਪਿੰਡ ਇਨਫਾਰਮ ਕਰ ਦਿੰਦਾ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਹਾਂ ਜੀ ਹਾਂ ਜੀ ਠੀਕ ਹੈ